ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique channel ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਨਾਲ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਜੋ ਤੁਹਾਨੂੰ ਵੀਡੀਓ ਦੀ ਹਰੇਕ ਨੋਟੀਫਿਕੇਸ਼ਨ ਮਿਲ ਸਕੇ। ਚਲੋ ਜੀ, ਹੁਣ ਆਪਾਂ ਸੂਟ ਦਿਖਾਉਣੇ ਜਿਹੜੇ ਸ਼ੁਰੂ ਕਰਦੇ ਹਾਂ। ਫਸਟ ਸੂਟ ਆਪਣਾ ਰਹੇਗਾ ਰੈੱਡ ਕਲਰ 'ਚ, ਠੀਕ ਹੈ ਜੀ। ਇਹਦਾ ਫੈਬਰਿਕ ਹੋਏਗਾ ਸਿਲਕ, ਨਾਲ ਦੁਪੱਟਾ ਆਪਾਂ ਇਹਦੇ ਚਿਨੌਨ ਦਾ ਰੱਖਿਆ ਹੋਇਆ ਹੈ, ਠੀਕ ਹੈ। ਬਹੁਤ ਸੋਹਣਾ ਜਿਹੜਾ ਆ ਕੰਮ ਕੀਤਾ ਹੋਇਆ ਸ਼ਰਟ ਦੇ ਉੱਤੇ, ਹੈਵੀ ਵਰਕ ਕੀਤਾ ਹੋਇਆ, ਸਿੱਪੀ ਦਾ ਬਹੁਤ ਸੋਹਣਾ ਕੰਮ ਕੀਤਾ, ਆਰੀ ਵਰਕ ਵੀ ਕੀਤਾ ਹੋਇਆ, ਕੰਟਰਾਸਟ ਵਰਕ ਕਰਕੇ, ਹੈਂਡ ਪਲੱਸ ਆਰੀ ਦਾ ਕੰਮ ਕਰਕੇ ਬਹੁਤ ਸੋਹਣਾ ਜਿਹੜਾ ਸ਼ਰਟ ਨੂੰ ਹੈਵੀ ਵੇ ਨਾਲ ਰੈਡੀ ਕੀਤਾ ਹੈ। ਤੇ ਨਾਲ ਦੁਪੱਟਾ ਆਪਾਂ ਇਹਦੇ ਚਿਨੌਨ ਦਾ ਰੱਖਾ। ਦੁਪੱਟੇ ਤੇ ਜਿਹੜੀ ਫੋਰ ਸਾਈਡ ਲੈਸ਼ ਲੱਗ ਕੇ ਪ੍ਰੋਪਰ ਫਰਨਿਸ਼ਿੰਗ ਦੁਪੱਟੇ ਤੇ ਕੀਤੀ ਹੋਏਗੀ। ਇਹਦੇ ਵਿੱਚ ਆਲਮੋਸਟ ਆਪਣੇ ਕੋਲ 10 ਤੋਂ 15 ਕਲਰ ਅਵੇਲੇਬਲ ਹੈਗੇ ਆ। ਤੁਹਾਨੂੰ ਕਿਹੜਾ ਵੀ ਕਲਰ ਪਸੰਦ ਹੈ, ਤੁਸੀਂ ਸਕਰੀਨਸ਼ਾਟ ਭੇਜੋ ਤੇ ਆਪਣੇ ਅਕੋਰਡਿੰਗ ਜਿਹੜਾ ਕਲਰ ਸਿਲੈਕਟ ਕਰਕੇ ਆਰਡਰ ਜਿਹੜਾ ਬੁੱਕ ਕਰ ਸਕਦੇ ਹੋ ਜੀ। ਦੇਖ ਸਕਦੇ ਹੋ ਸਾਰੇ ਬਹੁਤ ਸੋਹਣੇ ਕਲਰ ਹੈ, ਸੋਬਰ ਜਿਹੇ ਕਲਰ ਹੈ, ਸਰਦਾਰੀ ਜਿਹੇ, ਜਿੱਦਾਂ ਹੁਣ ਵਿਆਹ ਦਾ ਸੀਜ਼ਨ ਆ ਰਿਹਾ ਆ, ਠੀਕ ਹੈ ਜੀ। ਵਿਆਹ ਸ਼ਾਦੀ ਦੇ ਲਈ ਬਹੁਤ ਹੀ ਬੈਸਟ ਰਹਿਣ ਵਾਲੇ ਆ ਸੂਟ ਜਿਹੜੇ ਹੈਵੀ ਵਰਕ ਦੇ ਵਿੱਚ ਸੂਟ ਹੋਏਗਾ, ਪਾਰਟੀ ਵੇਅਰ ਲੁੱਕ ਵਾਲਾ ਹੋਏਗਾ। ਤੁਸੀਂ ਕਿਤੇ ਵੀ ਮੈਰਿਜ ਫੰਕਸ਼ਨ ਤੇ ਵੇਅਰ ਕਰਨਾ ਚਾਹੁੰਦੇ ਹੋ, ਤੁਸੀਂ ਇਹਨਾਂ 'ਚੋਂ ਸਿਲੈਕਟ ਕਰਕੇ ਜਿਹੜਾ ਆਪਣਾ ਬਾਏ ਕਰਕੇ ਸੂਟ ਜਿਹੜਾ ਲੈ ਸਕਦੇ ਹੋ ਜੀ। ਸਕਰੀਨ ਤੇ ਨੰਬਰ ਸ਼ੋ ਹੋ ਰਿਹਾ ਹੋਗਾ, ਉਹਦੇ ਤੇ WhatsApp ਤੇ ਮੈਸੇਜ ਕਰਿਓ, ਸਕਰੀਨਸ਼ਾਟ ਭੇਜਿਓ ਤੇ ਆਪਣਾ ਜਿਹੜਾ ਤੁਸੀਂ ਆਰਡਰ ਬੁੱਕ ਕਰਵਾ ਸਕਦੇ ਹੋ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਹੋ ਸਟਿਚ ਵੀ ਕਰਾ ਸਕਦੇ ਹੋ, ਅਗਰ ਅਨਸਟਿਚ ਬਾਈ ਕਰਨਾ ਚਾਹੁੰਦੇ ਹੋ ਅਨਸਟਿਚ ਵੀ ਬਾਈ ਕਰ ਸਕਦੇ ਹੋ ਜੀ। ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਨਾਲ ਦੀ ਨਾਲ ਤੁਹਾਨੂੰ ਕਲੈਕਸ਼ਨ ਜਿਹੜੀ ਆਪਣੀ ਕਿੱਦਾਂ ਦੀ ਲੱਗਦੀ ਆ, ਤੇ ਅਗਰ ਤੁਸੀਂ ਕੋਈ ਹੋਰ ਫੈਬਰਿਕ 'ਤੇ ਤੁਹਾਡੀ ਕੋਈ ਹੋਰ ਡਿਮਾਂਡ ਆ, ਤੁਸੀਂ ਉਹ ਵੀ ਦੱਸਿਆ ਕਰੋ ਕਿ ਤੁਸੀਂ ਜਿੱਦਾਂ ਦਾ ਸੂਟ ਬਾਏ ਕਰਨਾ ਚਾਹੁੰਦੇ ਆ, ਜਾਂ ਫਿਰ ਤੁਹਾਨੂੰ ਕੋਈ ਵੀ ਸੂਟ ਰਿਲੇਟਡ ਐਨੀ ਤੁਸੀਂ ਇਨਫੋਰਮੇਸ਼ਨ ਲੈਣੀ, ਤੁਸੀਂ ਮੈਸੇਜ 'ਤੇ ਲੈ ਸਕਦੇ ਹੋ ਜੀ। ਨੈਕਸਟ ਆਪਣਾ ਇਹ ਵਾਲਾ ਫੈਬਰਿਕ ਹੋਏਗਾ, ਪਿਓਰ ਨੈਚੁਰਲ ਕਰੇਪ ਹੋਏਗਾ, ਜਿਹੜਾ ਦੁਪੱਟਾ ਨਾਲ ਹੋਏਗਾ ਚਿਨੌਨ ਦਾ। ਸ਼ਰਟ 'ਤੇ ਦੇਖੋ ਹੈਵੀ ਵਰਕ ਕੀਤਾ ਹੋਇਆ, ਫੁੱਲੀ ਸ਼ਰਟ 'ਤੇ ਹੈਵੀ ਵਰਕ ਕੀਤਾ ਹੋਇਆ ਆ, ਨਾਲ ਦੁਪੱਟੇ 'ਤੇ ਵੀ ਫੋਰ ਸਾਈਡ ਲੈਸ਼ ਲੱਗੀ ਹੈ ਤੇ ਫੋਰ ਸਾਈਡ ਜਿਹੜਾ ਵਰਕ ਕਰਕੇ ਨਾਲ ਸੈਂਟਰ ਦੇ ਵਿੱਚ ਵੀ ਵਰਕ ਕੀਤਾ। ਇਹਦੇ ਨਾਲ ਜਿਹੜੇ ਬਾਟਮ ਰੱਖੀ ਉਹਦੇ 'ਤੇ ਵੀ ਵਰਕ ਕੀਤਾ। ਅਗਰ ਤੁਸੀਂ ਇਹਦਾ ਕੋਈ ਗਰਾਰਾ ਸ਼ਰਾਰਾ ਬਣਾਉਣਾ ਆ ਤਾਂ ਤੁਸੀਂ ਇਹਦਾ ਗਰਾਰਾ ਸ਼ਰਾਰਾ ਵੀ ਬਣਾ ਸਕਦੇ ਹੋ। ਅਗਰ ਤੁਸੀਂ ਬਾਟਮ ਲਾਈਕ ਕਰਦੇ ਆ, ਬਾਟਮ ਬਣਾਉਣਾ ਚਾਹੁੰਦੇ ਤਾਂ ਤੁਸੀਂ ਇਹਦੀ ਬਾਟਮ ਵੀ ਸਟਿਚ ਕਰਾ ਸਕਦੇ ਹੋ। ਸਾਰੇ ਘੇਰ 'ਤੇ ਵਰਕ ਹੋਏਗਾ, ਬਹੁਤ ਸੋਹਣੇ। ਇਹਦੇ ਵਿੱਚ ਵੀ 3 ਤੋਂ 4 ਕਲਰ ਆਪਾਂ ਰੈਡੀ ਕੀਤੇ ਆ, ਤੁਸੀਂ ਆਪਣੇ ਅਕੋਰਡਿੰਗ ਕਲਰ ਸਿਲੈਕਟ ਕਰ ਸਕਦੇ ਹੋ ਜੀ।
ਦੇਖ ਸਕਦੇ ਹੋ, ਬਹੁਤ ਹੀ ਸੋਹਣੇ ਕਲਰ ਆ, ਬਹੁਤ ਸੋਹਣੀ ਲੁੱਕ ਨਿਕਲ ਕੇ ਆਏਗੀ। ਸੂਟ ਜਦੋਂ ਬਣ ਕੇ ਰੈਡੀ ਹੋਏਗਾ ਤਾਂ ਬਹੁਤ ਹੀ ਸੋਹਣਾ ਬਣਿਆ ਬਣ ਕੇ ਲੁੱਕ ਨਿਕਲ ਕੇ ਆਏਗੀ ਸੂਟ ਦੀ। ਬਹੁਤ ਸੋਹਣੇ ਸੋਹਣੇ ਕਲਰ ਹੈ ਜੀ। ਬਾਕੀ ਅਗਰ ਤੁਸੀਂ ਕਿਸੇ ਹੋਰ ਫੈਬਰਿਕ 'ਤੇ ਕੋਈ ਹੋਰ ਡਿਜ਼ਾਇਨ ਕਸਟਮਾਈਜ਼ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਮੈਸੇਜ ਕਰਕੇ ਆਪਣਾ ਕੋਈ ਵੀ ਡਿਜ਼ਾਇਨ ਬਣਵਾ ਸਕਦੇ ਹੋ। ਆਪਣੇ ਕੋਲ ਹਰ ਤਰ੍ਹਾਂ ਦਾ ਫੈਬਰਿਕ ਅਵੇਲੇਬਲ ਹੈ। ਤੁਸੀਂ ਜਿਹੜੇ ਵੀ ਫੈਬਰਿਕ 'ਤੇ ਅਗਰ ਤੁਹਾਨੂੰ ਕੋਈ ਡਿਜ਼ਾਇਨ ਪਸੰਦ ਹੈ ਜਾਂ ਫਿਰ ਸਾਡਾ ਤੁਸੀਂ ਕੋਈ ਲਾਈਕ ਕਰਦੇ ਆ, ਤੁਸੀਂ ਕੋਈ ਵੀ ਡਿਜ਼ਾਇਨ ਸਾਨੂੰ ਸੈਂਡ ਕਰਕੇ ਜਿਹੜਾ ਉਹ ਕੋਈ ਵੀ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋ। ਨੈਕਸਟ ਆਹ ਵਾਲੇ ਸੂਟ ਹੋਣਗੇ, ਕਰੇਪ ਦੇ ਵਿੱਚ ਹੋਣਗੇ। ਇਹ ਜਿਹੜੇ ਗਰਾਰੇ ਸ਼ਰਾਰੇ ਸਟਾਈਲ ਹੋਣਗੇ, ਲਹਿੰਗੇ ਸਟਾਈਲ ਹੋਣਗੇ, ਤੁਸੀਂ ਇਹਦਾ ਕੁਛ ਵੀ ਸਟਿਚ ਕਰਾਉਣਾ, ਗਰਾਰਾ, ਸ਼ਰਾਰਾ, ਲਹਿੰਗਾ ਜੋ ਵੀ ਬਣਵਾਉਣਾ, ਹੈਵੀ Partywear suit ਹੈ। ਫੈਬਰਿਕ ਇਹਨਾਂ ਦਾ ਕਰੇਪ ਹੋਏਗਾ, ਨਾਲ ਦੁਪੱਟਾ ਚਿਨੌਨ ਦਾ ਹੋਏਗਾ, ਦੁਪੱਟੇ 'ਤੇ ਫੋਰ ਸਾਈਡ ਲੈਸ਼ ਲੱਗੀ ਹੋਏਗੀ। ਸੂਟ ਚੈੱਕ ਕਰ ਸਕਦੇ ਹੋ, ਲੁੱਕ ਬਹੁਤ ਸੋਹਣੀ ਜਿਹੜੀ ਬਣ ਕੇ ਰੈਡੀ ਹੋਏਗੀ। ਇਹਦੇ ਵਿੱਚ ਵੀ 4 ਤੋਂ 5 ਸੋਬਰ ਜਿਹੇ ਕਲਰ ਆਪਾਂ ਲਿਆਂਦੇ। ਅਗਰ ਤੁਸੀਂ ਇਹਨਾਂ ਚੋਂ ਤੁਹਾਨੂੰ ਜਿਹੜਾ ਵੀ ਕਲਰ ਪਸੰਦ ਹੈ, ਸਕਰੀਨਸ਼ਾਟ ਭੇਜ ਕੇ ਜਿਹੜਾ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਜਿੱਦਾਂ ਵੀ ਤੁਸੀਂ ਬਾਏ ਕਰਨਾ, ਸਟਿਚ ਕਰਾ ਕੇ ਜਾਂ ਅਨਸਟਿਚ, ਜਿੱਦਾਂ ਵੀ ਬਾਏ ਕਰਨਾ ਚਾਹੁੰਦੇ ਆ ਕਰ ਸਕਦੇ ਹੋ। ਸਾਰੇ ਬਹੁਤ ਸੋਹਣੇ ਸੋਹਣੇ ਕਲਰ ਹੈ ਜੀ। ਅਗਰ ਤੁਸੀਂ ਸਟਿਚ ਕਰਾਉਣਾ, ਉਹ ਵੀ ਕਰਾ ਸਕਦੇ ਹੋ। ਬਾਕੀ ਜੀ ਅੱਜ ਦੀ ਕਲੈਕਸ਼ਨ ਦੇ ਵਿੱਚ ਆਪਣੇ ਕੋਲ ਇਹ ਵਾਲੇ ਸੂਟ ਹੈ। ਉਮੀਦ ਹੈ ਤੁਹਾਨੂੰ ਪਸੰਦ ਆਏ ਹੋਣਗੇ। ਆਪਣਾ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਲੈਕਸ਼ਨ ਆਪਣੀ ਕਿੱਦਾਂ ਦੀ ਲੱਗੀ। ਬਾਕੀ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿਹੜੀਆਂ ਭੈਣਾਂ ਬਾਏ ਕਰਨਾ ਚਾਹੁੰਦੀਆਂ ਸੂਟ ਤਾਂ ਬਾਏ ਕਰ ਸਕਦੇ ਆ। ਠੀਕ ਹੈ ਜੀ। ਬਾਕੀ ਜੀ ਅੱਜ ਵਿੱਚ ਇਹੀ ਸੂਟ ਸੀਗੇ, ਉਮੀਦ ਹੈ ਤੁਹਾਨੂੰ ਪਸੰਦ ਆਏ ਹੋਣਗੇ। ਧੰਨਵਾਦ ਜੀ।